ਨਮਸਕਾਰ ਜੀ ਤੁਸੀਂ ਦੇਖ ਰਹੇ ਹੋ ਪਠਾਨਕੋੜ ਸਟਾਰ ਮੀਡੀਆ ਮੈਂ ਤੁਹਾਡਾ ਦੋਸਤ ਮਾਨਵ ਦੱਸਦੀ ਹੈ ਕਿ ਜ਼ਿਲ੍ਹਾ ਪਠਾਨਕੋੜ ਪੁਲਿਸ ਵੱਲੋਂ ਆਏ ਦਿਨ ਮਾਈਨਿੰਗ ਨੂੰ ਲੈ ਕੇ ਪਰਚੇ ਕੀਤੇ ਜਾਂਦੇ ਨੇ ਪਿਛਲੀ ਰਾਤ ਦੀ ਗੱਲ ਕਰੀਏ ਜ਼ਿਲ੍ਹਾ ਪਠਾਨਕੋੜ ਪੁਲਿਸ ਵੱਲੋਂ ਨਰੋੜ ਜੈਮਲ ਸਿੰਘ ਦੇ ਜਿਹੜੇ ਪੁਲਿਸ ਹੈ ਇਹ ਕੱਲ ਰਾਤ ਨੂੰ ਬਹੁਤ ਵੱਡੀ ਮਾਈਨਿੰਗ ਲੈ ਕੇ ਪਰਚਾ ਕੀਤਾ ਗਿਆ ਮਾਨ ਜੋਗ ਐਸਐਸਪੀ ਸਾਹਿਬ ਦਾ ਕੀ ਕਹਿਣਾ ਕਿੰਨੀਆਂ ਗੱਡੀਆਂ ਫੜੀਆਂ ਤੋਂ ਕਿਹੜੇ ਕਿਹੜੇ ਬੰਦੇ ਗ੍ਰਿਫਤਾਰ ਕੀਤੇ ਕਰਦੇ ਹਾਂ ਗੱਲ ਉਹਨਾਂ ਦੇ ਨਾਲ ਦੇਖੋ ਪਠਾਨਕੋਟ ਦੇ ਵਿੱਚ ਨਰੋਡ ਜੈਮਲ ਸਿੰਘ ਏਰੀਏ ਦੇ ਵਿੱਚ ਜਿੱਥੇ ਰਾਵੀ ਦਰਿਆ ਵਗ ਰਿਹਾ ਰਾਵੀ ਦਰਿਆ ਦੇ ਨਾਲ-ਨਾਲ ਕੈਚਮੈਂਟ ਏਰੀਏ ਦੇ ਵਿੱਚ ਸਾਨੂੰ ਸੂਚਨਾ ਪ੍ਰਾਪਤ ਹੋਈ ਸੀ ਕਿ ਉੱਥੇ ਵੱਡੀ ਪੱਧਰ ਤੇ ਉੱਤੇ ਜਿਹੜੀ ਹੈਗੀ ਹੈ ਇਲੈਗਲ ਮਾਈਨਿੰਗ ਹੋ ਰਹੀ ਆ ਰਾਤ ਦੇ ਹਨੇਰੇ ਦੇ ਵਿੱਚ ਜਿੱਥੇ ਪਠਾਨਕੋਟ ਪੁਲਿਸ ਨੇ ਇੱਕ ਸਪੈਸ਼ਲ ਆਪਰੇਸ਼ਨ ਦੇ ਤਹਿਤ ਜਿਹੜੀ ਹੈਗੀ ਆ ਉੱਥੇ ਰੇਡ ਕੰਡਕਟ ਕੀਤਾ ਉਸ ਰੇਡ ਦੇ ਦੌਰਾਨ ਉੱਥੋਂ ਜਿਹੜੀਆਂ ਹੈਗੀਆਂ ਆ ਦੋ ਹਾਈਡਰੌਲਿਕ ਹੈਵੀ ਡਿਊਟੀ ਪੋਕਲੇਨ ਮਸ਼ੀਨਸ ਜਿਹੜੀਆਂ ਕਿ ਲਗਾਤਾਰ ਆਪਣਾ ਕੰਮ ਕਰ ਰਹੀਆਂ ਸੀਗੀਆਂ ਔਰ ਇਸ ਤੋਂ ਇਲਾਵਾ 6 ਹਾਈਡਰੌਲਿਕ ਹੈਵੀ ਡਿਊਟੀ ਦੇ ਟਿੱਪਰਸ ਹੈਗੇ ਆ ਸੈਂਡਫਿਲਡ ਜਿਹੜੀ ਕਿ ਰੌ ਮਟੀਰੀਅਲ ਨਾਲ ਭਰੇ ਹੋਏ ਸੀਗੇ ਉੱਥੋਂ ਮੌਕੇ ਦੇ ਉੱਤੇ ਬਰਾਮਦ ਕੀਤੇ ਗਏ ਆ ਔਰ ਚਾਰ ਉਹਨਾਂ ਦੇ ਜਿਹੜੇ ਹੈਗੇ ਆ ਆਪਰੇਟਰ ਜਿਹੜੇ ਕਿ ਇਲੀਗਲ ਮਾਈਨਿੰਗ ਕਰਾ ਰਹੇ ਸੀ ਉਹਨਾਂ ਨੂੰ ਮੌਕੇ ਤੋਂ ਗ੍ਰਿਫਤਾਰ ਕੀਤਾ ਗਿਆ ਇਹ ਜਿਹੜਾ ਏਰੀਆ ਹੈਗਾ ਆ ਇਹ ਪਿੰਡ ਪਾਟੀਆਂ ਕਰਕੇ ਹੈ ਉਹਦੇ ਜੂਰਿਸਡਿਕਸ਼ਨ ਚ ਪੈਂਦਾ ਹੈਗਾ ਉਸ ਜੂਰੀਸਡਿਕਸ਼ਨ ਦੇ ਵਿੱਚੋਂ ਜਿਹੜੀ ਹੈਗੀ ਆ ਆ ਰਾਤ ਜਿਹੜੀ ਮਾਈਨਿੰਗ ਡਿਪਾਰਟਮੈਂਟ ਨੂੰ ਬੁਲਾ ਕੇ ਮੈਜ਼ਰਮੈਂਟ ਕਰਾਈ ਗਈ ਹੈ ਉਹ ਕਾਫੀ ਵੱਡੀ ਤਾਦਾਦ ਦੇ ਵਿੱਚ ਕਰੋ ਕਾਫੀ ਵੱਡੇ ਏਰੀਆ ਦੇ ਵਿੱਚ ਇਲੈਗਲ ਮਾਈਨਿੰਗ ਜਿਹੜੀ ਆ ਉਹ ਹੋਣੀ ਉਹ ਪਾਈ ਗਈ ਆ ਸੋ ਇਸ ਵਾਰ ਇਹ ਅਸੀਂ ਆਪਣਾ ਮਾਈਨਿੰਗ ਐਕਟ ਦੇ ਤਹਿਤ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ